ਚੱਲਦੇ ਵਿਆਹ ਵਿੱਚ ਪਹੁੰਚ ਗਈ ਪ੍ਰੇਮਿਕਾ, ਸ਼ਰੇਆਮ ਚੱਲੇ ਘਸੁੰਨ ਮੁੱਕੇ, ਖੜਾ ਦੇਖਦਾ ਰਿਹਾ ਮੁੰਡਾ। ਦੋਸਤੋ, ਅਕਸਰ ਹੀ ਅੱਜ ਕੱਲ੍ਹ ਨੌਜਵਾਨ ਪਿਆਰ ਕਿਸੇ ਹੋਰ ਨਾਲ ਕਰਦੇ ਨੇ ਤੇ ਵਿਆਹ ਪਰਿਵਾਰ ਦੀ ਸਹਿਮਤੀ ਨਾਲ ਕਿਸੇ ਹੋਰ ਨਾਲ ਕਰਦੇ ਨੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਕੁੜੀਆਂ ਆਪਸ ਵਿੱਚ ਲੜ ਰਹੀਆਂ ਨੇ। ਦਰਅਸਲ ਜਿਸ ਮੁੰਡੇ ਦਾ ਵਿਆਹ ਹੋ ਰਿਹਾ ਸੀ, ਉਹ ਆਪਣੇ ਪਰਿਵਾਰ ਦੇ ਕਹਿਣ ਤੇ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾ ਰਿਹਾ ਸੀ, ਪਰ ਜਦੋਂ ਇਸ ਗੱਲ ਦਾ ਉਸ ਦੀ ਪ੍ਰੇਮਿਕਾ ਨੂੰ ਪਤਾ ਲੱਗਦਾ ਹੈ ਤਾਂ ਉਸ ਦੀ ਪ੍ਰੇਮਿਕਾ ਵੀ ਵਿਆਹ ਵਾਲਾ ਲਹਿੰਗਾ ਪਾ ਕੇ ਵਿਆਹ ਵਿੱਚ ਪਹੁੰਚ ਜਾਂਦੀ ਏ ਅਤੇ ਵਰਮਾਲਾ ਪਾ ਰਹੇ ਮੁੰਡਾ ਕੁੜੀ ਨੂੰ ਸਟੇਜ ਤੇ ਚੜ੍ਹ ਕੇ ਰੋਕ ਦਿੰਦੀ ਏ ਅਤੇ ਵਿਆਹ ਕਰਵਾ ਰਹੀ ਕੁੜੀ ਨਾਲ ਲੜਨ ਲੱਗ ਜਾਂਦੀ ਹੈ ਅਤੇ ਧੱਕੇ ਮਾਰਨ ਲੱਗ ਜਾਂਦੀ ਏ। ਕਹਿੰਦੀ ਹੈ ਕਿ ਤੂੰ ਮੇਰੇ ਪ੍ਰੇਮੀ ਨਾਲ ਵਿਆਹ ਕਿਵੇਂ ਕਰਵਾ ਰਹੀ ਏ, ਇਸ ਦੇ ਨਾਲ ਤਾਂ ਵਿਆਹ ਮੈਂ ਕਰਵਾਊਂ। ਦੋਵਾਂ ਨੂੰ ਲੜਦੀਆਂ ਦੇਖ ਕੇ ਮੁੰਡਾ ਚੁੱਪਚਾਪ ਖੜਾ ਰਹਿੰਦਾ ਏ, ਪਰ ਉੱਥੇ ਖੜੇ ਲੋਕ ਉਹਨਾਂ ਦੋਵਾਂ ਨੂੰ ਛਡਵਾਉਂਦੇ ਨੇ ਅਤੇ ਜਦੋਂ ਕੁੜੀ ਵਾਲਿਆਂ ਦਾ ਪਰਿਵਾਰ ਮੁੰਡੇ ਨੂੰ ਪੁੱਛਦਾ ਹੈ ਕਿ ਇਹ ਕੁੜੀ ਕੌਣ ਹੈ ਅਤੇ ਸਾਡੀ ਕੁੜੀ ਨਾਲ ਕਿਉਂ ਲੜ ਰਹੀ ਏ, ਤਾਂ ਮੁੰਡਾ ਕਹਿੰਦਾ ਹੈ ਕਿ ਇਹ ਮੇਰੀ ਪ੍ਰੇਮਿਕਾ ਹੈ। ਇਹ ਸੁਣ ਕੇ ਕੁੜੀ ਦਾ ਪਰਿਵਾਰ ਵਿਆਹ ਤੋਂ ਜਵਾਬ ਦੇ ਦਿੰਦਾ ਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਵਿੱਚ ਕਿਸ ਦੀ ਗਲਤੀ ਹੈ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।